ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਟਰੈਕਟਰ ਲੈ ਕੇ ਆ ਗਏ ਜੀ, 3630। ਤੇ ਆਪਾਂ ਤੁਹਾਨੂੰ ਟਰੈਕਟਰ ਬਾਰੇ A to Z ਸਾਰੀ ਜਾਣਕਾਰੀ ਦਵਾਂਗੇ। ਆਪਣੇ ਨਾਲ ਸੁੱਖਾ ਬਾਈ। ਸੁੱਖੇ ਬਾਈ, ਕੀ ਹਾਲ ਹੈ ਜੀ?
ਠੀਕ ਹੈ, ਠੀਕ ਹੈ ਵਧੀਆ, ਹਾਂ, ਠੀਕ ਹੈ, ਠੀਕ ਹੈ।
ਹੋਰ ਠੀਕ ਹੈ ਜੀ? ਤੇ ਸੁੱਖਾ ਬਾਈ ਹੁਣ ਆਪਣੇ ਕੋਲ ਇੰਡੋ ਫਾਰਮ ਏਜੰਸੀ 'ਚ ਹੁੰਦਾ ਬਾਈ, ਕਿਸੇ ਨੇ ਮਿਲਣਾ ਹੁੰਦਾ, ਕੋਈ ਸੁੱਖੇ ਬਾਈ ਦਾ ਫੈਨ ਹੁੰਦਾ ਤਾਂ ਆਪਣੇ ਕੋਲ ਆ ਕੇ ਬਾਈ ਨੂੰ ਮਿਲ ਸਕਦਾ।
ਹੂੰ ਹੂੰ
9 ਤੋਂ ਲੈ ਕੇ ਸ਼ਾਮ ਤੱਕ 6 ਵਜੇ ਤੱਕ ਅਸੀਂ ਇੱਥੇ ਹੀ ਹੁੰਦੇ ਆ। ਜਸ਼ਨ ਵੀਰੇ, ਕੋਲ ਨੂੰ ਆ ਜਾ, ਟਰੈਕਟਰ ਦਿਖਾ।
ਹੂੰ।
ਤੇ ਇਹ ਵੀਰੇ ਹੈਗਾ 2012 ਮਾਡਲ ਬਾਈ, ਠੀਕ ਹੈ ਜੀ, 2012 ਮਾਡਲ ਹੈ। ਤੇ ਟਰੈਕਟਰ ਚਲਾਈ ਚਲੂਈ ਦਾ ਬਾਈ ਪੂਰਾ ਵਧੀਆ। ਟਾਇਰਾਂ ਦੀ ਕੰਡੀਸ਼ਨ ਸੁੱਖੇ ਵੀਰੇ ਚਾਰੇ ਨਵਿਆਂ ਵਰਗੇ ਹੀ ਆ, ਹਨਾ?
ਨਵਾਂ ਚੌਕੜੇ ਨਵਾਂ। ਹਾਂਜੀ, MRF ਦੇ।
ਆ ਦਿਖਾ ਦੇ ਬਾਈ, ਆ ਦੇਖ ਜਿਸਨੇ ਵੀ ਦਿਖਾ।
MRF ਦੇ ਚੌਕੜੇ ਨਵਾਂ।
ਆਹ ਹਜੇ MRF ਵੀ ਨਹੀਂ ਮਿਟਿਆ ਹੈਗਾ, ਠੀਕ ਆ। ਤੇ ਮੁਰਲੇ ਜਿਹੜਾ ਰਿਮ ਹੈ ਬਾਈ, ਉਹ ਇਹਦੇ ਟਰੈਕਟਰ ਦੇ ਪੇਂਟ ਹੋਏ ਵੇ ਆ, ਪਹਿਲਾਂ ਦੱਸ ਦਈਏ ਆਪਾਂ, ਠੀਕ ਹੈ ਜੀ।
ਕੋਈ ਗੱਲ ਨਹੀਂ।
ਕਿਉਂਕਿ ਬਾਈ ਬਹੁਤ ਸਾਰੇ ਵੀਰ ਆਪਣੇ ਨਾਲ ਦੂਰੋਂ ਵੀ ਜੁੜੇ ਹੋਏ ਨੇ। ਆਪਣੇ ਕੋਲ ਟਰੈਕਟਰ ਇਦਾਂ ਹੀ ਆਇਆ, ਆਪਾਂ ਨੇ ਕੁਝ ਨਹੀਂ ਕਰਿਆ ਇਹਨੂੰ, ਆਪਾਂ ਨੇ ਪਾਣੀ ਵੀ ਨਹੀਂ ਮਾਰਿਆ, ਆਪਾਂ ਨੂੰ ਜਿੱਦਾਂ ਹੈਗੀ ਆਪਾਂ ਤੁਹਾਨੂੰ ਉਦਾਂ ਹੀ ਵੀਡੀਓ ਪਾਤੀ ਟਰੈਕਟਰ ਦੀ। ਪਿਛਲੇ ਟਾਇਰ ਬਾਈ ਸੁੱਖੇ ਵੀਰੇ ਇਹਨੂੰ 15 ਦੇ ਪਾਏ ਹੋਏ ਆ।
15 ਦੇ ਪਾਏ ਵੇ, ਨਵੀਂ ਹੈ ਜੀ।
ਹਾਂ, ਪਿਛਲੇ ਵੀ ਤਕਰੀਬਨ ਟਾਇਰ ਨਵੇਂ ਹੀ ਆ ਬਾਈ, 15 9 28 ਦੇ ਟਾਇਰ ਪਾਏ ਹੋਏ ਆ, ਠੀਕ ਹੈ ਜੀ। ਤੇ ਚਲਾਈ ਚਲੂਈ ਦਾ ਟਰੈਕਟਰ ਪੂਰਾ ਵਧੀਆ ਬਾਈ। ਬੰਪਰ ਵੀ ਦੇਖ ਵੀਰੇ, ਐਨ ਵਧੀਆ ਲਾਇਆ ਵਾ, ਚੱਕਮਾ ਬੰਪਰ ਜਿਹਨੂੰ ਘੋੜਾ ਬੰਪਰ ਕਹਿ ਦਿੰਦੇ ਆ, ਉਹ ਬੰਪਰ ਲਾਇਆ ਹੋਇਆ। ਆਪਾਂ ਨੇ ਤਾਂ ਤੁਹਾਨੂੰ ਰੇਟ ਵੀ ਜਾਇਜ਼ ਦੇਣਾ ਬਾਈ, ਬਹੁਤਾ ਨਜਾਇਜ਼ ਰੇਟ ਨਹੀਂ ਮੰਗਣਾ, ਕਿਉਂਕਿ ਆਪਣੇ ਕੋਲ ਟਰੈਕਟਰ ਬਾਈ ਆਈ ਜਾਂਦੇ ਆ, ਆਪਾਂ ਨੇ ਨਾਲ ਦੀ ਨਾਲ ਇਹ ਟਰੈਕਟਰ ਵੇਚਣੇ ਸਾਰੇ। ਇੱਧਰੋਂ ਵੀ ਦਿਖਾ ਦੇ ਬਾਈ ਕੰਡੀਸ਼ਨ ਸਾਰੀ ਵੀਰੇ। ਇੱਕ ਥੋੜੀ ਸੁੱਕੇ ਬਾਈ ਆਹ ਹੈ ਇਹਨਾਂ ਨੂੰ, ਇਹਨਾਂ ਦੀ ਬਾਡੀ ਅੰਦਰੋਂ ਚਿੱਟੀ ਚਿੱਟੀ ਜਿਹੀ ਹੋ ਜਾਂਦੀ ਯਾਰ, ਹਨਾ?
ਉਹ ਖੁਸ਼ਕੀ ਜਿਹੀ ਹੋਈ ਵੀ ਹੈ, ਧੋਣੇ ਵਾਲਾ।
ਨਹੀਂ, ਇਹ ਮੈਂ ਦੇਖਿਆ ਨੂੰ ਹੋਲੈਂਡ ਨੂੰ ਹੈਗੀ ਵੈਸੇ ਪ੍ਰੋਬਲਮ।
ਨਹੀਂ, ਇਹ ਖੜਨੇ ਕਰਕੇ ਹੋਇਆ ਵਾ।
ਹਾਂ, ਖੜਨੇ।
ਟਰੈਕਟਰ ਖੜਾ ਤਾ ਨਾ ਬਹੁਤ ਦੇਰ ਦਾ ਅੰਦਰੇ।
ਹਾਂ ਵੀਰੇ, ਤੋਤਾ ਤੂਤਾ ਨਹੀਂ ਹੈਗਾ ਟਰੈਕਟਰ, ਇਹ ਟਰੈਕਟਰ ਖੜਾ ਹੀ ਸੀ ਵੀਰਾਂ ਕੋਲ ਤਕਰੀਬਨ। ਤੇ ਬਾਕੀ ਬਾਈ ਚੱਲ ਚਲਾਵੇ ਦਾ ਟਰੈਕਟਰ ਘੈਂਟ ਹੈ, ਆਵਾਜ਼ ਬੂਝ ਨਹੀਂ ਹੈਗੀ ਬਹੁਤੀ ਪਿੱਛੇ ਤੇ, ਬਲੋ ਬਲੂ ਨਹੀਂ ਹੈਗੀ। ਬਾਕੀ ਆਪਣੀ ਆ ਕੇ ਹੈ। ਹਾਂ, ਦਿਖਾ ਦੇ ਵੀਰੇ, ਦਿਖਾ ਦੇ,
ਸਭ ਕੁਝ ਦਿਖਾ ਦੇ ਇਹਦੇ ਜੱਤਲ ਫੱਤਲ।
ਦਿਖਾ ਦੇ ਚੰਗੀ ਤਰ੍ਹਾਂ। ਪੂਰਾ ਵਧੀਆ ਚੱਲ ਚਲਾਵੇ ਦਾ ਸਾਫ ਹੈ ਬਾਈ। ਸਿੰਪਲ ਜਿਹੇ ਸਪੀਕਰ ਲੱਗੇ ਹੋਏ ਚੱਲਦੇ ਆ, ਛਤਰੀ ਲੱਗੀ ਵੀ ਫਾਈਬਰ ਵਾਲੀ, ਠੀਕ ਹੈ। PB 13 number ਹੈ ਸੰਗਰੂਰ ਦਾ। ਆਪਣੇ ਕੋਲ ਇਕੱਲੇ ਆਇਆ ਬਾਈ ਟਰੈਕਟਰ। ਆਪਾਂ ਨੇ ਤੁਹਾਨੂੰ ਜਿਵੇਂ ਆ ਥੋੜਾ ਇੱਕ ਮਗਰਾੜ ਥੋੜਾ ਜਿਹਾ ਆਹ ਹੋਣਾ ਸੈੱਟ ਮਾੜਾ ਜਿਹਾ, ਬਹੁਤਾ ਨਹੀਂ ਹੈਗਾ, ਥੋੜਾ ਜਿਹਾ ਹੀ ਆ, ਠੀਕ ਹੈ ਜੀ। ਇਸ ਲਈ ਵੀਰੇ ਇੱਕ ਆਪਾਂ ਨੇ ਥੋੜੇ ਜਿਹੇ ਦਿਨ ਪਹਿਲਾਂ ਪਾਈ ਸੀ ਵੀਡੀਓ, ਆਪਣੇ ਕੋਲ ਫਾਰਮ ਟਰੈਕ ਏਜੰਸੀ ਸੀਗਾ। ਉਹ ਵੀਡੀਓ ਦੇ ਮੈਨੂੰ ਤਕਰੀਬਨ ਬਹੁਤ ਸਾਰੇ ਵੀਰਾਂ ਦੇ ਫੋਨ ਆਏ ਵੀ ਅਸੀਂ ਲੈਣਾ ਇੰਨੇ ਕੁ ਰੇਟ ਵਾਲਾ ਟਰੈਕਟਰ, ਤੇ ਉਹ ਆਪਣਾ ਵਿਕ ਗਿਆ ਸੀਗਾ ਟਰੈਕਟਰ। ਤੇ ਟਰੈਕਟਰ ਆ ਵੀ ਉਹਦੇ ਨਾਲ ਦਾ ਹੀ ਬਈ ਤਕਰੀਬਨ, ਉਹਦੇ ਟਾਇਰ ਥੋੜ੍ਹੇ ਘੱਟ ਤੇ ਇਹਦੇ ਟਾਇਰ ਤਾਂ ਚਾਰੇ ਨਵਿਆਂ ਵਰਗੇ ਹੀ ਆ।
ਇਹ ਚੌਕੜੇ ਨਵਾਂ।
ਹਾਂ ਬਿਲਕੁਲ ਜੀ। ਲੋ ਜੀ, ਤੇ ਇੱਕ ਗੱਲ ਹੋਰ ਦੱਸਦੀ ਹੈ ਬਾਈ, ਇਹ ਆਪਣਾ 2 ਸਪੀਡ ਆ ਜਸ਼ਨ ਵੀਰੇ, 2 ਸਪੀਡ ਹੈ ਤੇ ਲੋ ਹਾਈ, ਯਾਨੀ ਕਿ ਲੋ ਹਾਈ ਮੀਡੀਅਮ ਨਹੀਂ ਹੈਗਾ ਇਹ, ਸਿਰਫ ਲੋ ਹਾਈ ਦੇ ਵਿੱਚ ਆ।
ਬਸ 2 ਸਪੀਡ ਬਸ।
ਹਾਂ, ਲੋ ਬਾਈ,
ਰੇਸ ਘਟਾਣੇ ਵਾਲੀ ਹੈ ਥੋੜੀ ਹੈ, ਰੇਸ ਜ਼ਿਆਦਾ ਹੈ।
ਹੈ ਜੀ ਜ਼ਿਆਦਾ ਹੈ,
ਹੌਲੇ ਹੌਲੇ।
ਆਹੀ ਖਾਸੀਅਤ ਹੈ ਬਾਈ ਇਹਦੇ ਚ ਆਹੀ।
ਲਾਂਦਾ ਝੋਟਾ ਪੱਕਾ ਦਾ। ਓਏ।
ਇਸ ਮੇਰੇ ਮੀਟਰ ਮੂਟਰ ਸਾਰੇ ਓਕੇ ਵਰਕਿੰਗ ਦੇ ਵਿੱਚ ਆ ਟਰੈਕਟਰ ਦੇ, ਠੀਕ ਹੈ ਜੀ, ਕੋਈ ਗੱਲਬਾਤ ਨਹੀਂ ਹੈਗੀ।
ਹਾਂ, ਓਕੇ ਓਕੇ।
ਬਾਕੀ ਬਾਈ ਜਿਵੇਂ ਅਸੀਂ ਸੁੱਖੇ ਬਾਈ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਹਾਂ, ਬਾਕੀ ਤੁਸੀਂ ਆ ਕੇ ਆਪਣਾ ਟਰੈਕਟਰ ਆਪ ਚੈੱਕ ਕਰਨਾ, ਠੀਕ ਹੈ। ਬਾਕੀ ਰਿੰਮਾਂ ਨੂੰ ਤਾਂ ਆਪਾਂ ਦੱਸਿਆ ਵੀ ਰੰਗ ਹੋਇਆ, ਮਾੜੀ ਮੋਟੀ ਹੋਰ ਵੀ ਹੋ ਸਕਦਾ ਕਿਤੇ ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ, ਠੀਕ ਹੈ ਜੀ।
ਉਹ ਚਲੋ ਤਾਂ।
ਤੇ ਆਪਣੇ ਕੋਲ ਜੇ ਕੋਈ ਟਰੈਕਟਰ ਰੰਗ ਪੇਂਟ ਹੋਇਆ ਹੋਊਗਾ ਤਾਂ ਪਿੱਛੋਂ ਰੰਗ ਪੇਂਟ ਹੋਇਆ ਵਾ ਹੋ ਸਕਦਾ ਬਾਈ, ਪਰ ਆਪਾਂ ਸੁੱਖੇ ਵੀਰੇ ਆਪਣੇ ਕੋਲ ਕਦੇ ਆਪਾਂ ਨੇ ਕਦੇ ਕੰਮ ਨਹੀਂ ਕਰਿਆ, ਆਪਾਂ ਜਿੱਦਾਂ ਹੈਗਾ ਓਰੀਜਨਲ ਉਹੀ ਚੀਜ਼ ਵੇਚੀ ਦੀ ਆ, ਠੀਕ ਆ।
ਹਾਂ ਨਾ, ਆਪਾਂ ਤਾਂ ਕਦੇ।
ਤੇ ਸੁੱਖੇ ਕਈ ਵਾਰ ਬੰਦਾ ਮਾਰ ਦਿੰਦਾ ਸਪਰੇਅ ਸਪਰੂ ਆਪੇ, ਜ਼ਰੂਰੀ ਨਹੀਂ ਹੁੰਦਾ।
ਆਇਆ ਨਾ ਨਾ।
ਤੇ ਟਰੈਕਟਰ ਸਾਡੇ ਲੋਕਲ ਆਇਆ ਹੋਇਆ ਬਾਈ, ਕਾਗਜ਼ ਪੱਤਰਾਂ ਦਾ ਟਰੈਕਟਰ ਵਧੀਆ ਹੈ, ਨਾਮ ਕਿਸੇ ਨਾਲ ਨਾਮ ਵੀ ਹੋ ਜਾਣਾ, 12 ਮਾਡਲ ਹੈ, ਨਾਮ ਹੋ ਜਾਣਾ ਬਾਈ ਇਹ, ਠੀਕ ਹੈ ਜੀ।
ਹਾਂ ਹਾਂ, ਬਹੁਤ ਟਾਈਮ ਹੈ ਨਾ।
ਤੇ ਬਾਕੀ ਹੁਣ ਆਪਾਂ ਇਹਦਾ ਮੁੱਲ ਦੱਸ ਦਿੰਦੇ ਆ। ਕਈ ਵਾਰ ਬਾਈ ਕਹਿ ਦਿੰਦੇ ਤੁਸੀਂ ਵੀਡੀਓ ਬਾਈ ਬਣਾਈ ਜਾਂਦੇ ਆ, ਰੇਟ ਤੁਸੀਂ ਦੱਸਦੇ ਨਹੀਂ, ਵਿੱਚ ਅਸੀਂ ਕਈ ਵੀਡੀਓ ਦੇ ਵਿੱਚ ਰੇਟ ਦੱਸਿਆ ਵੀ ਨਹੀਂ ਹੈਗਾ ਵਿੱਚ ਜਿਹਨੂੰ। ਤੇ ਬਾਕੀ ਜਸ਼ਨ ਵੀਰੇ ਆਪਾਂ ਇਹਦਾ ਰੇਟ ਜਿਹੜਾ ਰੱਖਿਆ ਹੋਇਆ ਜੀ ਉਹ ਹੈਗਾ 3,75,000, ਠੀਕ ਹੈ ਜੀ। ਆਪਣਾ ਜਿਹੜਾ ਰੇਟ ਹੁੰਦਾ ਬਾਈ ਇਹ ਨੈਗੋਸ਼ੀਏਬਲ ਹੁੰਦਾ, ਇਹ ਕੋਈ ਫਿਕਸ ਪ੍ਰਾਈਸ ਨਹੀਂ ਹੁੰਦਾ ਆਪਣਾ, ਠੀਕ ਹੈ ਜੀ। ਕਿਉਂਕਿ ਸਾਨੂੰ ਪਤਾ ਬਾਈ ਉਰੇ ਫਿਰ ਆ ਕੇ ਜਿਹੜੇ ਆਪਣੇ ਵੀਰ ਭਾਈ ਆਉਂਦੇ ਆ ਸੁੱਖੇ ਬਾਈ, ਖਸਮਾਣੀ ਬਹੁਤ ਪੈਂਦੀ ਆ ਉਰੇ, ਸਾਨੂੰ ਇੰਨਾ ਕੁ ਰੇਟ ਰੱਖਣਾ ਪੈਂਦਾ ਵੀ ਬੰਦਾ ਚਲੋ ਕੱਲ੍ਹ ਨੂੰ ਸੌਦਾ ਕਰਨ ਮਾੜਾ ਮੋਟਾ ਅਗਲੇ ਨੂੰ ਵੀ ਹੌਸਲਾ ਹੋਵੇ ਵੀ ਹਾਂ ਰੇਟ ਘਟਾਤਾ, ਠੀਕ ਹੈ।
ਹਾਂ ਨਾ ਘਟਾ ਦੇ।
ਤੇ ਚਲੋ ਜਿਹੜਾ ਫਰਕ ਹੁੰਦਾ ਉਹ ਵੀ ਕਿਸੇ ਹੱਦ ਤੱਕ ਹੀ ਨਿਕਲਦਾ ਹੁੰਦਾ ਸੁੱਖੇ ਬਾਈ, ਆਪਣੇ ਰੇਟ 'ਚ ਕੋਈ ਲੱਖਾਂ ਦਾ ਫਰਕ ਨਹੀਂ ਹੁੰਦਾ, ਹਜ਼ਾਰਾਂ 'ਚ ਫਰਕ ਹੁੰਦਾ, ਠੀਕ ਹੈ ਜੀ।
ਆਇਆ ਹੂੰ ਹਜ਼ਾਰਾਂ ਚ ਹੈ।
ਕੋਈ ਵੀਰ ਐਂ ਸਮਝਦਾ ਨਾ ਵੀ ਲੱਖ ਰੁਪਏ ਰੇਟ ਘੱਟ ਜੂ, ਤੇ ਹਜ਼ਾਰਾਂ 'ਚ ਜਿੰਨਾ ਕੁ ਜਾਇਜ਼ ਹੈ ਜੋ ਰੇਟ ਆ ਮਾਰਕੀਟ ਦਾ ਸੁੱਖੇ ਬਾਈ ਹੈ ਨਾ, ਉਹਦੇ 'ਚ ਟਰੈਕਟਰ ਮਿਲੂਗਾ ਤੁਹਾਨੂੰ।
ਹਾਂ ਜੀ, ਹਾਂ ਜੀ, ਹਾਂ।
ਤੇ ਰੇਟ ਇਹਦਾ 375 ਹੈ ਜੀ। ਬਾਕੀ ਸੁੱਖੇ ਬਾਈ, ਆਪਾਂ ਮੌਕੇ ਤੇ ਜਿਹੜਾ ਵੀ ਵੀਰ ਆਊਗਾ, ਮਾਣਦਾਨ ਐਨ ਪੂਰਾ ਪੂਰਾ ਖੁੱਲੇ ਦਿਲ ਨਾਲ ਹੋਊਗਾ, ਠੀਕ ਆ।
ਮਾਣ ਤਾਨ ਕਰ ਦਾਂਗੇ। ਠੀਕ ਹੈ, ਠੀਕ ਹੈ।
ਸਾਡੀ ਭਾਸ਼ਾ ਕਹਿ ਦਿੰਦੇ ਆ ਵੀ ਚਲ ਹੁਣ ਕਾਹਨੂੰ ਗੱਲ ਕਹਿਣੀ, ਛੱਡ ਰਹਿਣ ਦੇ, ਚੁੱਪੇ ਭਲੀ ਆ, ਠੀਕ ਆ।
ਹਾਂ, ਹੋਰ ਕਿਆ ਵਾ, ਮਾਣ ਤਾਨ ਵਧੀਆ ਕਰਾਂਗੇ ਜੀ।
ਹਾਂ, ਸਾਡੀ ਕੋਸ਼ਿਸ਼ ਐਂ ਹੁੰਦੀ ਆ ਬਾਈ ਆਪਣੇ ਵੱਲ ਤੇ ਵੀ ਕੋਈ ਜੇ ਕੋਈ ਬੰਦਾ ਦੂਰੋਂ ਚ ਨੇੜੇ ਆਉਂਦਾ ਵੀ ਬੰਦਾ ਖਾਲੀ ਨਾ ਜਾਵੇ ਕਦੇ ਵੀ। 2-4 ਹਜ਼ਾਰ ਪਿੱਛੇ, 5000 ਪਿੱਛੇ ਦੀ ਗੱਲ ਨਹੀਂ ਹੁੰਦੀ। ਜੇ ਕੋਈ ਜ਼ਿਆਦਾ ਫਰਕ ਹੁੰਦਾ ਬਾਈ, ਫੇਰ ਥੋੜਾ ਔਖਾ ਹੋ ਜਾਂਦਾ। ਕਈ ਵੀਰ ਭਰਾ ਫੋਨ ਤੇ ਸਾਨੂੰ ਕਹਿੰਦੇ ਨੇ ਵੀ ਲਾਸਟ ਰੇਟ ਦੱਸ ਦਿਓ ਲਾਸਟ। ਸੁੱਖੇ ਵੀਰੇ, ਇਹ ਗੱਲ ਮੇਰੇ ਨਾਲ ਡੇਲੀ ਹੁੰਦੀ ਆ।
ਹਾਂ ਜੀ, ਹਾਂ ਜੀ, ਹਾਂ। ਲਾਸਟ ਵੀ ਨਹੀਂ ਗੱਲ ਨਹੀਂ ਬਣਦੀ ਹੈਗੀ।
ਹੁਣ ਜਿਹੜੇ ਵੀਰ ਨੇ ਦੂਰ ਤੇ ਆਉਣਾ, ਵੀਰ ਕਹਿੰਦੇ ਨੇ ਵੀ ਇੱਕੋ ਰੇਟ ਦੱਸ ਦੇ ਵੀ ਸੌਦਾ ਨਹੀਂ ਕਰਨਾ ਆ ਕੇ।
ਹਾਂ
ਚਲੋ ਆਪਾਂ ਉਹਦੇ ਨਾਲ ਇੱਕੋ ਰੇਟ ਦੱਸ ਦਿੰਦੇ ਆ ਵੀ ਕਈ ਵਾਰ ਬਾਈ ਰੇਟ ਦੱਸ ਕੇ ਫੇਰ ਦੁਬਾਰਾ ਤੇ ਉੱਥੇ ਫੇਰ ਥੋੜਾ ਜਿਹਾ ਔਖਾ ਹੋ ਜਾਂਦਾ ਬਾਈ। ਸੋ ਵੀਰਾਂ ਨੂੰ ਬੇਨਤੀ ਹੈ ਕਿ ਆ ਕੇ ਹੀ ਟਰੈਕਟਰ ਦੇਖ ਕੇ ਪਾਸ ਕਰਕੇ ਫੇਰ ਸੌਦਾ ਕਰਿਆ ਕਰੋ, ਠੀਕ ਹੈ ਜੀ। ਚਲੋ ਕੋਈ ਮੇਰਾ ਵੀਰ ਗੱਲ ਦਾ ਗੁੱਸਾ ਗਿਲਾ ਵੀ ਨਾ ਕਰੇ, ਠੀਕ ਹੈ ਜੀ। ਬਾਕੀ ਟਰੈਕਟਰ ਚੱਲ ਚਲਾਵੇ ਦਾ ਸੁੱਖੇ ਵੀਰੇ, ਜਿੱਦਾਂ ਇਹਦੇ ਪਿੱਛੇ ਦੇ ਆਵਾਜ਼ ਹੁੰਦੀ ਹੈ ਨਾ, ਆਵਾਜ਼ ਨਹੀਂ ਹੈਗੀ ਜਮਾਂ ਹੀ।
ਹਾਂ, ਨਾ ਨਾ, ਆਵਾਜ਼ ਨਹੀਂ ਹੈਗੀ।
ਕਈ ਵੀਰ ਪੁੱਛ ਲੈਂਦੇ ਆ ਬਈ ਬਾਈ ਹੌਲੈਂਡ ਬਾਈ ਇਹ ਆਵਾਜ਼ ਕਰਦਾ ਬਹੁਤ, ਮਾੜੀ ਮੋਟੀ ਜੀ ਇਹਨਾਂ ਦੀ ਹੁੰਦੀ ਉਹ ਹੁੰਦੀ ਆ, ਠੀਕ ਹੈ, ਜਾਣੀ ਕਿ ਜ਼ਿਆਦਾ ਨਹੀਂ ਹੈਗੀ, ਬਿਲਕੁਲ ਨਾਰਮਲ ਜੀ ਆਵਾਜ਼ ਆ।
ਹਾਂ, ਇੰਨੀ ਕੁ ਤਾਂ ਹੁੰਦੀ ਹੈ।
ਬਾਕੀ ਮੇਰਾ ਵੀਰ ਆ ਕੇ ਦੇਖ ਲਿਓ, ਆਪਣਾ ਤਸੱਲੀ ਕਰ ਲਿਓ। ਟਰੈਕਟਰ ਤੁਹਾਨੂੰ ਹੋਰ ਵੀ ਉਰੇ ਸਾਰੇ ਮਿਲ ਜਾਣੇ ਨੇ, ਠੀਕ ਹੈ ਜੀ। ਤੇ ਕੋਈ ਹੋਰ ਜਾਣਕਾਰੀ ਬਾਈ, ਆਹ ਦੇਖੋ ਇਹਦੇ ਹੈਪੀ ਬ੍ਰੇਕਰ ਮੂਹਰੇ ਦਾ ਕਿੰਨਾ ਘੈਂਟ ਸ਼ੇਅਰ ਲਿਖਿਆ ਵਾ ਤੇ
ਸ਼ੇਰ
ਇਹ ਜਿਹੜੇ ਬੰਦੇ ਨੂੰ ਇਹਦੇ ਬਾਰੇ ਪਤਾ ਹੋਊਗਾ ਉਹੀ ਸਮਝ ਸਕਦਾ। ਇਹ ਲਿਖਿਆ ਵਾ, ਕਹਿੰਦਾ ਰਾਜ ਕਿਸੇ ਤੋਂ ਕਰ ਨਹੀਂ ਹੋਣਾ, ਰਾਜ ਕੌਰ ਦੇ ਪੁੱਤ ਜਿਹਾ, ਠੀਕ ਹੈ ਜੀ।
ਪੁੱਤ ਵਰਗਾ।
ਰਾਜ ਕਿਸੇ ਤੋਂ ਕਰ ਨਹੀਂ ਹੋਣਾ, ਰਾਜ ਕੌਰ ਦੇ ਪੁੱਤ ਜਿਹਾ। ਇਹ ਬਾਈ ਜਿਹਨੇ ਸਮਝਣਾ ਉਹਨੇ ਸਮਝ ਜਾਣਾ, ਹਰੇਕ ਦੇ ਸਮਝ 'ਚ ਨਹੀਂ ਆਉਣਾ ਹੈਗਾ, ਠੀਕ ਆ ਬਾਈ। ਬਾਕੀ ਬੈਟਰੀ ਬੂਟਰੀ ਜਮਾ ਓਕੇ ਆ ਬਾਈ ਟਰੈਕਟਰ ਦੀ, ਠੀਕ ਆ ਜੀ। ਪੂਰਾ ਘੈਂਟ ਆ, ਬੈਟਰੀ ਬੂਟਰੀ ਐਨ ਓਕੇ, ਸਟਾਰਟਿੰਗ ਸਟੂਟਿੰਗ ਪੂਰੀ ਵਧੀਆ, ਲਿਫਟ ਲੋਡ ਦਾ ਓਕੇ ਆ ਪੂਰਾ, ਠੀਕ ਆ। ਤੇ ਬਾਕੀ ਹੋਰ ਵੀ ਟਰੈਕਟਰ ਆਪਣੇ ਕੋਲ ਪੁਰਾਣੇ ਜਸ਼ਨ ਵੀਰੇ ਖੜੇ ਨੇ ਸਾਰੇ ਹੀ ਤਕਰੀਬਨ। ਕਿਸੇ ਵੀਰ ਨੇ ਕੋਈ ਹੋਰ ਟਰੈਕਟਰ ਵੀ ਲੈਣਾ ਹੋਵੇ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਸੰਪਰਕ ਕਰ ਲਿਓ। ਤੇ ਬਾਕੀ ਕਿਸੇ ਵੀਰ ਨੇ ਪੁਰਾਣਾ ਟਰੈਕਟਰ ਵੇਚਣਾ ਹੁੰਦਾ, ਸਿੱਧਾ ਸੇਲ ਕਰਨਾ ਹੁੰਦਾ ਸੁੱਖੇ ਬਾਈ, ਉਹ ਵੀ ਦੱਸ ਦਿਆ ਕਰੋ ਜੀ।
ਹਾਂ ਜੀ, ਹਾਂ ਜੀ, ਉਹ ਵੀ
ਨੰਬਰ ਆਪਣਾ ਥੱਲੇ ਚੱਲਦਾ ਹੁੰਦਾ ਸਕਰੀਨ ਦੇ। ਤੇ ਬਾਕੀ ਜੇ ਕਿਸੇ ਨੇ ਬਾਈ ਨਵਾਂ ਇੰਡੋ ਫਾਰਮ ਲੈਣਾ ਹੁੰਦਾ ਤੋਤਾਪੁਰੀ ਰੰਗ ਵਾਲਾ, ਤਾਂ ਉਹ ਵੀ ਜ਼ਰੂਰ ਦੱਸ ਦਿਆ ਕਰੋ। ਆਪਣੇ ਕੋਲ ਇੰਡੋ ਫਾਰਮ ਦੇ ਤਰੀ ਹੈ ਤੋਤਾ ਫਰੀ ਹੋ ਯਾਰ, ਹੋਰ ਕਿਆ।
ਤੋਤਾ ਫਰੀ, ਤੋਤਾ ਫਰੀ ਆ ਲੈ ਬਸ ਹੁਣ ਤਾਂ ਹੀ ਚੱਲਦਾ ਚੱਲਦਾ ਹੈ।
ਤੇ ਹੈ ਨਾ ਲੱਗਿਆ ਰਹਿਣ ਦੇ ਯਾਰ ਸੁੱਖਾ ਬਾਈ ਡਰਿਆ ਪਿਆ ਮੈਂ ਲਿਆ ਲਾ ਦੀ ਬਾਈ ਨੂੰ ਕਦੀ ਟੈਨਸ਼ਨ ਲੱਗੀ ਵੀ ਨਹੀਂ ਕਿਆ ਲਾਤਾ।
ਅੱਛਾ, ਠੀਕ ਆ, ਠੀਕ। ਨਾ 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 ਨਾ, ਇਹ ਇਹ
ਚਲੋ ਕੋਈ ਗੱਲ ਨਹੀਂ ਬਾਈ। ਤੇ
ਨਹੀਂ ਤਾਂ ਇਹਨੇ ਤਾਂ ਬਥੇਰੀ ਵਾਰ ਬਾਤ ਆ ਵਾ।
ਨਹੀਂ ਬਾਈ, ਆਪਣਾ ਫਰਜ਼ ਆ ਰੋਜ਼ ਦੱਸਣਾ, ਕਿਉਂਕਿ ਰੋਜ਼ ਆਪਣੇ ਬੰਦੇ ਨਵੇਂ ਨਵੇਂ ਵੀਰ ਜੁੜਦੇ ਆ ਆਪਣੇ ਨਾਲ, ਰੋਜ਼ ਆਪਣਾ ਦੱਸਣਾ ਫਰਜ਼ ਹੈ। ਇੰਡੋ ਫਾਰਮ ਦੇ ਆਪਣੇ ਕੋਲ ਤਕਰੀਬਨ ਬਾਈ 50, 55, 60, 65 ਤਕਰੀਬਨ ਸਾਰੇ ਮਾਡਲ ਆਉਂਦੇ ਨੇ, 30, 35, 40, 50, 45। ਕਿਸੇ ਨੇ ਇੰਡੋ ਫਾਰਮ ਲੈਣਾ ਹੁੰਦਾ ਤਾਂ ਆਪਣੇ ਨਾਲ ਆ ਕੇ ਰੋਪੜ ਆਪਣੇ ਏਜੰਸੀ ਹੈ ਬਾਈ। ਤੇ ਲੋਕੇਸ਼ਨ ਆਪਾਂ ਹਰੇਕ ਵੀਡੀਓ 'ਚ ਦੱਸਦੇ ਹਾਂ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨੇੜੇ, ਰੋਪੜ ਦੀ ਅਨਾਜ ਮੰਡੀ ਦਾ ਬਿਲਕੁਲ ਆਪਣਾ ਫਰੰਟ ਤੇ ਡੀਲਰਸ਼ਿਪ ਹੈ ਜੀ। ਤੇ ਬਾਕੀ ਰੋਟਾਵੇਟਰ ਵੀ ਆਪਣੇ ਕੋਲ ਮਿਲ ਜਾਂਦੇ ਨੇ ਜੀ ਗਰਵਾਜ ਵਾਲਿਆਂ ਦੇ। ਸਾਡੇ ਉੱਧਰ ਵੀਰ ਸ਼ਕਤੀਮਾਨ ਵਾਲੇ ਬੈਠੇ ਨੇ, ਆ ਮੁੰਡਾ ਜਿਹੜਾ ਵੀਡੀਓ ਬਣਾ ਰਿਹਾ ਸ਼ਕਤੀਮਾਨ ਵਾਲਾ ਹੀ ਆ ਬਾਈ। ਉਹ ਦੇਖ ਬਾਈ, ਉਹ ਦੇ ਜ਼ੂਮ ਦੇ ਕਿਹੜੇ ਹਿਸਾਬ ਨਾਲ ਮਾਰਿਆ ਬਾਈ ਉੱਧਰ ਨੂੰ ਇਹਨੇ, ਦੇਖ। ਹੁੰਦਾ ਹੀ ਆ ਬਾਈ, ਆਪਣੀ ਚੀਜ਼ ਦਾ ਮਾਣ ਹੁੰਦਾ ਹਰੇਕ ਨੂੰ ਸੁੱਖੇ ਬਾਈ। ਹਾਂ ਬਾਈ, ਸਾਡਾ ਉਰੇ ਬਹੁਤ ਆਪਸ ਵਿੱਚ ਬਹੁਤ ਪਿਆਰ ਮੁਹੱਬਤ ਆ ਸਾਡਾ, ਇਦਾਂ ਹੀ ਬਣਿਆ ਰਹੇ ਬਾਈ। ਠੀਕ ਆ ਸੁੱਖੇ ਬਾਈ, ਇਹ ਆਪਣੀ ਗੱਲ ਉਰੇ ਮੰਨਣ ਵਾਲੀ ਆ। ਆਪਣੇ ਉਰੇ ਬਹੁਤ ਪਿਆਰ ਮੁਹੱਬਤ ਇੱਕ ਦੂਏ ਨਾਲ, ਕੋਈ ਸਾਡੇ ਉਰੇ ਚੁਗਲੀ ਨਿੰਦੇ ਵਾਲਾ ਕੰਮ ਨਹੀਂ। ਜੇ ਸਾਡੇ ਕੋਲ ਕੋਈ ਵੀਰ ਆ ਗਿਆ ਵੀ ਅਸੀਂ ਫਲਾਣੇ ਦਾ ਆਏ ਹਾਂ, ਅਸੀਂ ਆਪ ਕਹਿੰਦੇ ਬਾਈ ਜੇ ਤੁਹਾਡਾ ਉੱਧਰ ਗੱਲ ਤਾਂ ਤੁਸੀਂ ਉੱਧਰੋਂ ਲਓ। ਅਸੀਂ ਅੱਜ ਤੱਕ ਕਿਸੇ ਦਾ ਰੇਟ ਰੂਟ ਉਹਦੇ ਵਿੱਚ ਨਹੀਂ ਕਦੇ ਖਰਾਬ ਹੈ। ਬਿਲਕੁਲ ਬਿਲਕੁਲ ਬਾਈ। ਤੇ ਬਾਕੀ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ ਤੇ ਆਪਣੇ Instagram ਤੇ YouTube ਦੇ ਪੇਜ ਆ ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰਿਓ ਜੀ। ਮਿਲਦੇ ਹਾਂ ਅਗਲੇ ਬਲੌਗ 'ਚ, ਧੰਨਵਾਦ।